ਸਾਥੀ ਜਿਹੜੇ ਨਾਲ ਹੋਣ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਦਰਸ਼ਨ ਕੌਰ ਬਤਾਲਪੁਰ। ਅੱਜ ਅਸੀਂ ਪਹੁੰਚੇ ਹਾਂ ਬਾਬਾ ਬਕਾਲਾ ਛੇਵੀਂ ਪਾਤਸ਼ਾਹੀ, ਜਿੱਥੇ ਕਿ ਬਾਬਾ ਕੀਰਤਨ ਸਿੰਘ ਜੀ ਦੀ ਬਰਸੀ ਤੇ ਬਾਬਾ ਮੱਖਣ ਸਿੰਘ ਜੀ ਦੀ ਬਰਸੀ ਬੜੀ ਧੂਮਧਾਮ ਤੇ ਸ਼ਰਧਾ ਦੇ ਨਾਲ ਮਨਾਈ ਜਾ ਰਹੀ ਆ।
ਪੂਰਨ ਤੂੰ ਪਰਮਾਤਮਾ, ਸਰਬ ਤੇਰਾ ਹੈ ਖੇਲ। ਰੋਮ ਰੋਮ ਮੈਂ ਰਚ ਰਹਿਓ, ਜੈਸੇ ਤੇਲ ਰਮੇਲ। ਆਪੇ ਹਰ ਇੱਕ ਰੰਗ ਹੈ, ਆਪੇ ਬਹੁ ਰੰਗੀ। ਜੋ ਤਿਸ ਭਾਵੇ ਨਾਨਕਾ, ਸਾਹੀ ਗੱਲ ਚੰਗੀ।
ਬਾਬਾ ਜੀ ਦੇ ਅੰਗੀਠੇ ਸਾਹਿਬ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਛੇਵੀਂ ਪਾਤਸ਼ਾਹੀ, ਜੋ ਕਿ ਅੱਜ ਸਾਲਾਨਾ ਬਰਸੀ ਮਨਾਈ ਜਾ ਰਹੀ ਆ। ਤੁਹਾਨੂੰ ਲਾਈਵ ਤਸਵੀਰਾਂ ਦਿਖਾ ਰਹੇ ਆ, ਬਾਬਾ ਜੀ ਦੇ ਅੰਗੀਠਾ ਸਾਹਿਬ ਦੇ ਦਰਸ਼ਨ ਕਰ ਰਹੇ ਹੋ ਤੁਸੀਂ। ਬਰਸੀ ਮਨਾਈ ਗਈ ਆ, ਇਹ ਕਿੰਨਾ ਕਿੰਨਾ ਵੱਲੋਂ ਮਨਾਈ ਗਈ ਆ ਤੇ ਆਪਣਾ ਕਿਹਦੀ ਕਿਹਦੀ ਬਰਸੀ ਜਿਹੜੀ ਮਨਾਈ ਗਈ? ਅਸੀਂ ਸੁਣਿਆ ਕਿ ਦੋ ਬਰਸੀਆਂ ਜਿਹੜੀਆਂ ਵਾ ਇਹ ਮਨਾਈਆਂ ਗਈਆਂ ਵਾ, ਤੇ ਕਿਹੜੇ ਕਿਹੜੇ ਸੰਤਾਂ ਦੀ, ਮਹਾਂਪੁਰਸ਼ਾਂ ਦੀ ਬਰਸੀ ਜਿਹੜੀ ਮਨਾਈ ਗਈ ਆ ਜੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਮਿਸਲ ਸ਼ਹੀਦਾਂ ਤਰਨਾ ਦਲ ਸ੍ਰੀ ਬਾਬਾ ਬਕਾਲਾ ਸਾਹਿਬ ਦੇ 13ਵੇਂ ਮਹਾਂਪੁਰਖ ਬਾਬਾ ਕੀਰਤਨ ਸਿੰਘ ਜੀ, ਮਹਾਨ ਮਹਾਂਪੁਰਖ ਬ੍ਰਹਮ ਗਿਆਨੀ ਸਾਧੂ, ਉਹਨਾਂ ਦੀ ਬਰਸੀ 14ਵੇਂ ਮੁਖੀ ਬਾਬਾ ਜੀ ਬਾਬਾ ਮੱਖਣ ਸਿੰਘ ਸਾਹਿਬ ਜੀ, ਮਹਾਨ ਮਹਾਂਪੁਰਖ, ਜਿਨ੍ਹਾਂ ਦਾ ਅੰਗੀਠਾ ਸਾਹਿਬ ਚੱਬਾ ਸਾਹਿਬ ਆ ਤੇ ਬਰਸੀ ਬਾਬਾ ਜੀ ਦੀ ਇੱਥੇ ਮਨਾਈ ਜਾਂਦੀ ਬਾਬਾ ਬਕਾਲਾ ਸਾਹਿਬ। ਬਾਬਾ ਕੀਰਤਨ ਸਿੰਘ ਜੀ ਦਾ ਅੰਗੀਠਾ ਸਾਹਿਬ ਸਰੋਵਰ ਬਾਬਾ ਗੁਰਮੁਖ ਸਿੰਘ ਜੀ ਤੇ ਆ। ਉਹਨਾਂ ਦੀਆਂ ਬਰਸੀਆਂ ਬੜੀ ਸ਼ਰਧਾ ਭਾਵਨਾ ਦੇ ਨਾਲ ਗੁਰੂ ਕੀਆਂ ਸਿੱਖ ਸੰਗਤਾਂ ਵੱਲੋਂ ਅਤੇ ਗੁਰੂ ਕੇ ਖਾਲਸੇ ਪੰਥ ਵੱਲੋਂ ਇਹ ਮਨਾਈ ਗਈ ਬਰਸੀ ਮਹਾਂਪੁਰਖਾਂ ਦੀ, ਤੇ ਬੜਾ ਸਭ ਸੰਗਤਾਂ ਨੇ ਆਣ ਕੇ ਬੜੀ ਸ਼ਰਧਾ ਭਾਵਨਾ ਦੇ ਨਾਲ ਸੇਵਾ ਕੀਤੀ ਆ। ਸਾਰੀ ਸੰਗਤ ਨੂੰ ਮਹਾਂਪੁਰਖਾਂ ਦੀ ਬਰਸੀ ਤੇ ਜੋੜ ਮੇਲੇ ਤੇ ਆਉਣ ਤੇ ਜੀਓ ਆਇਆਂ ਆਖਿਆ ਜਾਂਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਬਾਬਾ ਜੋਗਾ ਸਿੰਘ ਜੀ, ਜੋ ਇਸ ਟਾਈਮ ਮਹਾਂਪੁਰਸ਼ਾਂ ਦੀ ਗੱਦੀ ਤੇ ਬਿਰਾਜਮਾਨ ਹਨ ਤੇ ਛੇਵੀਂ ਪਾਤਸ਼ਾਹੀ ਗੁਰੂ ਹਰਗੋਬਿੰਦ ਸਾਹਿਬ ਜੀ ਦਾ ਬਾਬਾ ਬਕਾਲਾ ਸਾਹਿਬ ਵਿਖੇ ਜਿਹੜਾ ਗੁਰੂ ਘਰ ਆ, ਉੱਥੇ ਹੀ ਇਹ ਬਰਸੀ ਮਨਾਈ ਜਾਂਦੀ ਆ। ਤੇ ਬਾਕੀ ਬਾਬਾ ਜੀ ਨੇ ਬਹੁਤ ਹੀ ਵਧੀਆ ਆਪਾਂ ਨੂੰ ਜਾਣੂ ਕਰਵਾਇਆ ਤੇ ਲਾਈਵ ਤਸਵੀਰਾਂ ਤੁਹਾਨੂੰ ਬਾਬਾ ਬਕਾਲਾ ਤੋਂ ਛੇਵੀਂ ਪਾਤਸ਼ਾਹੀ ਤੋਂ ਜਿਹੜੀਆਂ ਇਹ ਦਿਖਾ ਰਹੇ ਆ।
ਛੇਵੀਂ ਪਾਤਸ਼ਾਹੀ ਤੋਂ ਤੁਹਾਨੂੰ ਲਾਈਵ ਤਸਵੀਰਾਂ ਜੋ ਦਿਖਾ ਰਹੇ ਹਾਂ। ਅੱਜ ਬਾਬਾ ਕੀਰਤਨ ਸਿੰਘ ਜੀ ਤੇ ਮੱਖਣ ਸਿੰਘ ਜੀ ਦੀ ਜੋ ਸਾਲਾਨਾ ਬਰਸੀ ਮਨਾਈ ਜਾ ਰਹੀ ਆ, ਤਰ੍ਹਾਂ ਤਰ੍ਹਾਂ ਪ੍ਰਕਾਰ ਦੇ ਜਿਹੜੇ ਆ ਲੰਗਰ ਜਿਹੜੇ ਵਰਤਾਏ ਜਾ ਰਹੇ ਆ ਸੰਗਤਾਂ ਵੱਲੋਂ। ਛੇਵੀਂ ਪਾਤਸ਼ਾਹੀ ਤੋਂ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਸੰਗਤਾਂ ਦਾ ਠਾਠਾਂ ਮਾਰਦਾ ਇਕੱਠ ਤੁਹਾਨੂੰ ਦਿਖ ਰਿਹਾ ਹੈ ਤੇ ਤਰ੍ਹਾਂ ਤਰ੍ਹਾਂ ਦੇ ਜਿਹੜੇ ਪ੍ਰਕਾਰਾਂ ਦੇ ਲੰਗਰ ਜਿਹੜੇ ਲਾਏ ਗਏ ਆ।